ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਰਾਏ ਮਸ਼ਵਰਾ ਕਰਕੇ ਸਾਡੇ ਹੋਰ ਵੀ ਜਿਵੇਂ ਮਾਹੂਆਣੇ ਸੈਂਟਰ ਆ, ਉਸੇ ਤਰ੍ਹਾਂ ਆਜੋ ਭੈਣ ਜੀ, ਉਸੇ ਤਰ੍ਹਾਂ ਹੀ ਰੂਪਨਗਰ, ਬਠਿੰਡੇ ਤੇ ਹੁਸ਼ਿਆਰਪੁਰ, ਗੁਰਦਾਸਪੁਰ ਤੇ ਪੰਜਵਾਂ ਇਹ ਹੁਣ ਜਿਹੜਾ ਨਵੇਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਖੋਲ੍ਹੇ ਗਏ, ਪੰਜਵਾਂ ਸੈਂਟਰ ਜਿਹੜਾ ਇਹ ਤਰਨਤਾਰਨ ਖੋਲ੍ਹਿਆ ਗਿਆ। ਉਹ ਤੋਂ ਪਹਿਲਾਂ ਇਕੱਲਾ ਮਾਹੂਆਣੇ ਹੀ, ਮਾਹੂਆਣੇ ਵਾਲਾ ਪਾ ਕੇ ਤੇ ਪੰਜ ਇਹ ਪਾ ਕੇ ਹੁਣ 6 ਸੈਂਟਰ ਬਣ ਗਏ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਇਲਾਕੇ ਦੇ ਵਿੱਚ ਲੋੜ ਹੋਊਗੀ, ਕਿਉਂਕਿ ਹੁਣ ਜਿਵੇਂ ਤਰਨਤਾਰਨ ਇੱਥੇ ਖੁੱਲ੍ਹ ਗਿਆ, ਸਾਡੇ ਲਾਗੇ ਲਾਗੇ ਕਪੂਰਥਲਾ, ਮੋਗਾ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਤੇ ਹੈਗਾ ਹੈਗਾ, ਚੌਂ ਪੰਜਾਂ ਜ਼ਿਲ੍ਹਿਆਂ ਦੇ ਲੋਕਾਂ ਨੂੰ, ਭਾਵੇਂ ਕੋਈ ਬਜ਼ੁਰਗ ਆ ਤੇ ਭਾਵੇਂ ਕੋਈ ਨੌਜਵਾਨ ਆ, ਕਿਉਂਕਿ ਜਿਹਨੇ ਟਰੱਕ, ਟਿੱਪਰ ਜਾਂ ਬੱਸ ਚਲਾਉਣੀ ਆ, ਉਸ ਹਰੇਕ ਨੂੰ ਡਰਾਈਵਰ ਨੂੰ ਹੈਵੀ ਲਾਇਸੈਂਸ ਦੀ ਲੋੜ ਪੈਂਦੀ ਆ। ਤੇ ਜਿਹੜੇ ਇੱਥੇ ਸਿੱਖਣ ਵਾਸਤੇ ਆਉਂਦੇ ਆ, ਜਿਨ੍ਹਾਂ ਨੇ ਟੈਸਟ ਦੇਣਾ ਹੁੰਦਾ, ਭਾਵੇਂ ਉਹ ਵੱਡੀ ਉਮਰ ਦਾ ਤੇ ਭਾਵੇਂ ਛੋਟੀ ਉਮਰ ਦਾ, ਬਣ ਕੇ ਤੇ ਵਿਦਿਆਰਥੀ ਇੱਥੇ ਆਉਣਾ ਨਾ, ਤੇ ਵਿਦਿਆਰਥੀ ਬਣ ਕੇ ਜਦੋਂ ਉਹਨਾਂ ਨੂੰ ਮਾਹੂਆਣੇ ਜਾਣਾ ਪੈਂਦਾ ਸੀ ਲੋੜਵੰਦ ਪਰਿਵਾਰਾਂ ਨੂੰ, ਜਿਹੜਾ ਤੇ ਅਮੀਰ ਆ ਉਹ ਤੇ ਹੋਟਲ ਦਾ ਅਰੇਂਜ ਕਰ ਲੈਂਦਾ ਸੀ, ਤੇ ਜਿਹੜਾ ਕੋਈ ਵਿਚਾਰਾ ਹਿਸਾਬ ਦੇ ਘਰੋਂ ਆ, ਸਰਦੇ ਪੁੱਜਦੇ ਘਰੋਂ ਆ, ਠੀਕ ਠਾਕ, ਉਹਨਾਂ ਨੂੰ ਵਿਚਾਰਿਆਂ ਨੂੰ ਗੁਰਦੁਆਰਾ ਸਾਹਿਬ ਵਿਖੇ ਜਾਂ ਕਿਸੇ ਰਿਸ਼ਤੇਦਾਰ ਕੋਲ ਠਾਹਰ ਬਣਾਉਣ ਦਾ ਇੰਤਜ਼ਾਮ ਕਰਨਾ ਪੈਂਦਾ ਸੀ। ਇੱਥੇ ਸਾਡੇ ਬਣ ਨਾਲ centre, driving centre heavy licence ਦਾ ਬੜੀ ਲੋਕਾਂ ਨੂੰ ਸੁਖਾਲਾ ਹੋ ਜਾਊਗਾ, ਕਿਉਂਕਿ ਮਾਹੂਆਣੇ ਜਾਣਾ ਆਉਣਾ ਬੜਾ ਔਖਾ ਹੁੰਦਾ ਸੀ। ਇੱਥੋਂ ਲਗਭਗ 250 ਕਿਲੋਮੀਟਰ ਜਾਣ ਤੇ 250 ਕਿਲੋਮੀਟਰ ਆਉਣ। ਪਹਿਲਾਂ ਅਕਾਲੀ ਦਲ ਦੀ ਸਰਕਾਰ ਵੇਲੇ ਬਣਿਆ ਮਾਹੂ ਵਾਲਿਆਂ ਨਾਲ ਸੈਂਟਰ, ਤੇ ਉਹਦੇ ਬਾਅਦ ਕਾਂਗਰਸ ਦੀ ਸਰਕਾਰ 5 ਸਾਲ ਰਹੀ। ਲੋਕੀ ਬੜਾ ਰੌਲਾ ਪਾਉਂਦੇ ਰਹੇ ਵੀ ਇਹ ਜਿਹੜੇ ਡਰਾਈਵਿੰਗ ਟੈਸਟ ਸੈਂਟਰ ਨੇ ਇਹ ਵੱਖ-ਵੱਖ ਜ਼ਿਲ੍ਹਿਆਂ 'ਚ ਬਣਾਏ ਜਾਣ, ਇਲਾਕੇ ਅਨੁਸਾਰ ਬਣਾਏ ਜਾਣ, ਪਰ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਸਾਡੇ ਇੱਥੇ ਤਰਨਤਾਰਨ ਹੋਰ ਵੀ ਚੌਂ ਪੰਜਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਖੋਲ੍ਹੇ ਆ ਸੈਂਟਰ, ਇਹਦੇ ਨਾਲ ਲੋਕਾਂ ਨੂੰ ਬੜੀ ਸਹੂਲਤ ਮਿਲੀ ਆ। ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਕੋਈ ਚੰਗੀ ਉਦਯੋਗਿਕ ਇਕਾਈ ਜਾਂ ਹੋਰ ਕੰਮ ਜਿਹੜੇ ਚੰਗੇ ਇੱਥੇ ਲੈ ਕੇ ਆਵਾਂਗੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਾਂਗੇ ਕਿ ਸਾਡੀ ਬਾਰਡਰ ਬੈਲਟ ਆ, ਇੱਥੇ ਬੜੀਆਂ ਲੋੜਾਂ ਨੇ, ਇੱਥੇ ਕੋਈ ਨਾ ਕੋਈ ਵੱਡੀ ਇੰਡਸਟਰੀ ਦਿੱਤੀ ਜਾਵੇ ਤਾਂ ਜੋ ਲੋਕਾਂ ਨੂੰ ਇੱਥੇ ਰੁਜ਼ਗਾਰ ਮਿਲੇ। ਇਹ ਸੈਂਟਰ ਆਉਣ ਨਾਲ ਵੀ ਇੱਕ ਤੇ ਸਾਡੀ ਤਰਨਤਾਰਨ ਜ਼ਿਲ੍ਹੇ ਦੀ ਸ਼ਾਨ ਵਧੀ ਆ, ਦੂਜੇ ਨੰਬਰ ਤੇ ਰੈੱਡ ਕਰਾਸ ਦਫ਼ਤਰ ਦੀ ਇਨਕਮ ਸੋਰਸ ਵੀ ਵਧੀ ਆ। 430 ਰੁਪਏ ਮਹਿਜ਼ ਫੀਸ ਆ, 430 ਰੁਪਏ ਫੀਸ ਖਰਚਣੀ ਸੌਖੀ ਆ ਲੋਕਾਂ ਨੂੰ, ਪਰ ਜਿਹੜਾ ਕਿਰਾਇਆ ਲਾਉਣਾ ਪੈਂਦਾ ਸੀ, ਨਾਲ ਹੋਟਲ ਦਾ ਬਿੱਲ ਦੇਣਾ ਪੈਂਦਾ ਸੀ, ਉਹ ਬੰਦੇ ਕੋਲ ਅਰੇਂਜ ਕਰਨਾ ਬੜਾ ਔਖਾ ਸੀ। ਉਹਦੇ ਤੋਂ ਅਸੀਂ ਤਰਨਤਾਰਨ, ਅੰਮ੍ਰਿਤਸਰ, ਫਿਰੋਜ਼ਪੁਰ, ਮੋਗੇ ਤੇ ਕਪੂਰਥਲੇ ਵਾਲਿਆਂ ਨੂੰ ਨਿਜਾਤ ਦਵਾਤੀ।
ਡੀਟੀਓ ਦਫ਼ਤਰ ਜਾਂ ਡਰਾਈਵਿੰਗ ਲਾਇਸੈਂਸ ਜਾਂ ਹੋਰ ਜਿਹੜੇ ਕੰਮ ਜਿਹੜੇ ਹੁੰਦੇ ਨੇ ਡੀਟੀਓ, ਆਰਟੀਓ, ਉਹਨਾਂ 'ਚ ਏਜੰਟ ਦਾ ਬੜਾ ਬੋਲਬਾਲਾ ਹੈ। ਏਜੰਟ ਜਿਹੜੇ ਨੇ ਉਹਨਾਂ ਨੂੰ ਕਿੱਦਾਂ ਖਤਮ ਕਰਨ ਦੀ ਕੋਈ ਸਟ੍ਰੈਟਜੀ ਬਣਾਈ ਗਈ ਹੈ? ਕਿਉਂਕਿ ਬਿਨਾਂ ਪੈਸਿਆਂ ਤੋਂ ਏਜੰਟ ਜਿਹੜੇ ਅੰਦਰ ਕੰਮ ਈਜ਼ੀ ਹੋ ਜਾਂਦੇ, ਆਮ ਪਬਲਿਕ ਦੀ ਸੁਣਵਾਈ ਨਹੀਂ ਹੁੰਦੀ।
ਦੇਖੋ, ਜਦੋਂ ਕੋਈ ਸ਼ਿਕਾਇਤ ਕਰਦਾ ਆ ਵੀ ਕਿਤੇ ਕਿਸੇ ਦੀ ਲੁੱਟ ਖਸੁੱਟ ਹੁੰਦੀ ਆ ਜਾਂ ਕੋਈ ਵੱਧ ਪੈਸੇ ਵਸੂਲਦਾ, ਉਹਦੇ ਤੇ ਬਕਾਇਦਾ ਬੰਦੇ ਤੇ ਕਾਰਵਾਈ ਕੀਤੀ ਜਾਂਦੀ ਹੈ। ਤੇ ਲੋਕਾਂ ਨੂੰ ਚਾਹੀਦਾ ਸਿੱਧਾ ਡੀਟੀਓ ਦਫ਼ਤਰ, ਆਰਟੀਓ ਦਫ਼ਤਰ ਜਾਣ, ਏਜੰਟਾਂ ਦੇ ਚਾਲ 'ਚ ਨਾ ਫਸਣ, ਏਜੰਟਾਂ ਕੋਲ ਨਾ ਜਾਣ। ਜਿਹੜੇ ਬਾਹਰ ਤੁਰੇ ਫਿਰਦੇ ਏਜੰਟ ਆ, ਉਹਨਾਂ ਦਾ ਤੇ ਕੰਮ ਹੀ ਇਹੋ ਆ ਵੀ ਕੋਈ ਆਵੇ ਉਹਨਾਂ ਕੋਲ ਜਾਲ 'ਚ ਫਸੇ ਤੇ ਲੋਕਾਂ ਤੋਂ ਵੱਧ ਪੈਸੇ ਵਸੂਲੇ ਜਾਣ। ਮੈਂ ਤੇ ਭੈਣਾਂ ਭਰਾਵਾਂ ਨੂੰ ਇਹੋ ਬੇਨਤੀ ਕਰੂੰਗਾ ਕਿ ਸਿੱਧੇ DTO ਦਫ਼ਤਰ, RTO ਦਫ਼ਤਰ ਤੁਸੀਂ ਜਾਓ, ਜਿਹੜੇ ਅਫਸਰ ਨਾਲ ਕੰਮ ਹੈ ਉਸ ਅਫਸਰ ਕੋਲ ਜਾ ਕੇ ਕੰਮ ਕਰਾਓ, ਕਿਸੇ ਏਜੰਟ ਦੇ ਚਾਲ 'ਚ ਨਾ ਫਸੋ। ਉਹ ਕਈ ਸਾਡੇ ਭੈਣ ਭਰਾ ਸਿਰਫ ਸਮੇਂ ਨੂੰ ਬਚਾਉਣ ਲਈ ਰਸਤੇ 'ਚ ਏਜੰਟਾਂ ਦੇ ਚਾਲ 'ਚ ਫਸ ਜਾਂਦੇ ਆ। ਏਜੰਟਾਂ ਦੇ ਜਾਲ 'ਚ ਨਹੀਂ ਫਸਣਾ ਚਾਹੀਦਾ, ਸਿੱਧੇ ਅਫਸਰਾਂ ਤੋਂ ਕੰਮ ਕਰਾਉਣਾ ਚਾਹੀਦਾ।